ਗੁਰਦਾਸਪੁਰ ਦੇ ਲੋਕਾਂ ਦੀ ਸਹੂਲਤ ਲਈ ਟਰਾਂਸਪੋਰਟ ਵਿਭਾਗ ਨੇ ਵੱਡਾ ਕੰਮ ਕੀਤਾ ਹੈ ਤੇ ਹੁਣ ਗੁਰਦਾਸਪੁਰ ਤੋਂ ਦਿੱਲੀ ਦੇ ਲਈ 4 ਬੱਸਾਂ ਚੱਲਣਗੀਆਂ, ਜਿਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਜਨਰਲ ਮੈਨੇਜਰ ਰੋਡਵੇਜ਼ ਨੇ ਦੱਸਿਆ ਹੈ ਕਿ ਇਸ ਦੇ ਨਾਲ ਲੋਕਾਂ ਨੂੰ ਕਾਫੀ ਆਸਾਨੀ ਹੋਏਗੀ। ਜਿਨ੍ਹਾਂ ਲੋਕਾਂ ਨੇ ਕੰਮਕਾਰ ਲਈ ਦਿੱਲੀ ਜਾਣਾ ਹੁੰਦਾ ਸੀ, ਉਹਨਾਂ ਦੀ ਪਰੇਸ਼ਾਨੀ ਹੱਲ ਹੋ ਜਾਏਗੀ।
ਪੰਜਾਬ ਰੋਡਵੇਜ਼ ਬਟਾਲਾ ਵੱਲੋਂ ਗੁਰਦਾਸਪੁਰ ਤੇ ਇਹਦੇ ਨਾਲ ਦੇ ਇਲਾਕਾ ਨਿਵਾਸੀਆਂ ਵਾਸਤੇ ਇੱਕ ਨਵੀਂ ਬੱਸ ਸਰਵਿਸ ਚਲਾਈ ਜਾ ਰਹੀ ਹੈ, ਜਿਹੜੇ ਕਿ 4 ਬੱਸਾਂ ਚੱਲਣਗੀਆਂ ਦਿੱਲੀ ਵਾਸਤੇ। ਅੱਗੇ ਚੇਅਰਮੈਨ ਸਾਹਿਬ, ਈਓ ਸਾਹਿਬ ਨੇ ਦੱਸ ਹੀ ਦਿੱਤਾ, ਗੁਰਦਾਸਪੁਰ ਤੋਂ 10:30 33 ਤੇ ਚੱਲੇਗੀ, ਦੂਜੀ 2:12 ਤੇ ਚੱਲੇਗੀ, ਤੀਸਰੀ 2:53 ਤੇ ਚੱਲੇਗੀ ਤੇ ਚੌਥੀ 5:40 ਤੇ ਚੱਲੇਗੀ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਸਥਾਨਾਂ ਵਾਸਤੇ ਇਹਦੇ ਸਰਵਿਸ ਚਲਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਧੰਨਵਾਦ।
ਇਹ ਸਾਡੇ ਗੌਰਮੈਂਟ ਦਾ ਬੜਾ ਵਧੀਆ ਉਪਰਾਲਾ, ਜੋ ਕਿ ਗੁਰਦਾਸਪੁਰ ਸ਼ਹਿਰ ਤੋਂ ਸ਼ਹਿਰ ਦੇ ਨਿਵਾਸੀਆਂ ਦੀ ਸਹੂਲਤ ਲਈ ਦਿੱਲੀ ਦੀ ਸਰਵਿਸ ਵੀ ਦਿੱਤੀ ਗਈ ਹੈ। ਇਹ ਬੱਸ ਸਰਵਿਸ 4 ਟਾਈਮ ਚੱਲੇਗੀ। ਸਾਡਾ ਚੇਅਰਮੈਨ ਸਾਹਿਬ ਨੇ ਆਉਣਾ ਸੀਗਾ, ਕੁਛ ਸ਼੍ਰੀ ਰਾਜੀਵ ਸ਼ਰਮਾ ਜੀ ਕੁਛ ਕਾਰਨਾਂ ਕਰਕੇ ਉਹ ਕੋਈ ਉਹਨਾਂ ਨੂੰ ਪਰਸਨਲ ਕੰਮ ਪੈ ਗਿਆ, ਇਸ ਕਰਕੇ ਥੋੜਾ ਲੇਟ ਹੋ ਗਏ ਤੇ ਇਹ ਉਹਨਾਂ ਵੱਲੋਂ ਇਹਦੀ ਸ਼ੁਰੂਆਤ ਕੀਤੀ ਜਾਣੀ ਸੀ। ਹੁਣ ਮੈਂ ਬਤੌਰ ਕਾਰਜ ਸਾਧਕ ਅਫਸਰ ਦੀ ਹਰੀ ਝੰਡੀ ਦੇ ਕੇ ਸ਼ੁਰੂਆਤ ਕੀਤੀ ਹੈ। ਇਹ ਬੱਸਾਂ ਜਿਹੜੀਆਂ 4 ਟਾਈਮ ਚੱਲਣਗੀਆਂ। ਗੁਰਦਾਸਪੁਰ ਤੋਂ 10:33 ਤੇ ਚੱਲੇਗੀ ਤੇ ਦੂਸਰੀ ਬੱਸ ਚੱਲੇਗੀ 2:12 ਦੇ ਉੱਤੇ, ਫਿਰ 2:53 ਦੇ ਉੱਤੇ, ਚੌਥੀ ਬੱਸ 5:40 ਦੇ ਉੱਤੇ। ਤੇ ਇਹ ਸਰਵਿਸ ਸਾਡੇ ਬੱਸ ਸਟੈਂਡ ਤੋਂ ਸ਼ੁਰੂ ਹੋ ਰਹੀ ਹੈ। ਅੱਜ ਜੀਐਮ ਸਾਹਿਬ ਆਇਆ, ਇਹ ਬੜਾ ਮਾਣ ਆ ਸਾਡੇ ਲਈ। ਗੁਰਦਾਸਪੁਰ ਤੋਂ ਦਿੱਲੀ ਦੀ ਸਰਵਿਸ ਹੈ ਜੀ, ਵਾਇਆ ਬਟਾਲਾ, ਜਲੰਧਰ, ਲੁਧਿਆਣਾ, ਅੰਬਾਲਾ।
4 ਟਾਈਮ ਚੱਲੂਗੀ ਗੁਰਦਾਸਪੁਰ?
ਹਾਂਜੀ, 4 ਟਾਈਮ ਚੱਲਣਗੀਆਂ ਤੇ ਬਹੁਤ ਜਲਦੀ ਜੀਐਮ ਸਾਹਿਬ ਨਾਲ ਗੱਲ ਹੋਈ ਹੈ, ਨਾਈਟ ਸਰਵਿਸ ਔਰ ਸਵੇਰ ਦੀ ਜਿਹੜੀ ਅਰਲੀ ਮਾਰਨਿੰਗ ਦੀ ਸਰਵਿਸ ਵੀ ਦਿੱਤੀ ਜਾਏਗੀ। ਇਹ ਸਾਡੇ ਸ਼ਹਿਰ ਨਿਵਾਸੀਆਂ ਨੂੰ ਤੋਹਫਾ ਸਰਕਾਰ ਦਾ ਤੇ ਇਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਸ਼੍ਰੀ ਰਾਜੀਵ ਸ਼ਰਮਾ ਤੇ ਜਿਹੜੇ ਸਾਡੇ ਇੰਚਾਰਜ ਨੇ ਸ਼੍ਰੀ ਬਹਿਲ ਸਾਹਿਬ ਦਾ ਬੜਾ ਸਹਿਯੋਗ ਆ। ਇਹ ਸਭ ਕੁਝ ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਸ ਸਟੈਂਡ ਦੇ ਵਿੱਚ ਹੋਰ ਵੱਧ ਤੋਂ ਵੱਧ ਸਹੂਲਤਾਂ ਦੇ ਕੇ ਸ਼ਹਿਰ ਨਿਵਾਸੀਆਂ ਦੀਆਂ ਮੰਗਾਂ ਨੂੰ ਪੂਰਾ ਕਰ ਸਕੀਏ। ਕੁਝ ਡਰਾਈਵਰ ਕੰਡਕਟਰਾਂ ਦੀਆਂ ਵੀ ਮੰਗਾਂ, ਉਹਨਾਂ ਨੂੰ ਵੀ ਅਸੀਂ ਧਿਆਨ ਵਿੱਚ ਰੱਖਦੇ ਹੋਏ ਬਹੁਤ ਜਲਦੀ ਜਿਹੜਾ ਬੱਸ ਸਟੈਂਡ ਨੂੰ ਚਲਾਉਣ ਲਈ, ਉਹਦੀ ਪਾਰਕਿੰਗ ਲਈ ਠੇਕਾ ਦੇਣ ਦੀ ਕਾਰਵਾਈ ਚੱਲਦੀ ਪਈ ਹੈ ਤੇ ਬਹੁਤ ਜਲਦੀ ਅਸੀਂ ਇਹਨੂੰ ਪੂਰੀ ਕਰਾਂਗੇ। Thank you very much.
Gurdaspur ਦੇ ਲੋਕਾਂ ਦੀ ਸਹੂਲਤ ਲਈ ਟਰਾਂਸਪੋਰਟ ਵਿਭਾਗ ਨੇ ਵੱਡਾ ਕੰਮ ਕੀਤਾ ਹੈ ਤੇ ਹੁਣ ਗੁਰਦਾਸਪੁਰ ਤੋਂ ਦਿੱਲੀ ਦੇ ਲਈ 4 ਬੱਸਾਂ ਚੱਲਣਗੀਆਂ, ਜਿਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਜਨਰਲ ਮੈਨੇਜਰ ਰੋਡਵੇਜ਼ ਨੇ ਦੱਸਿਆ ਹੈ ਕਿ ਇਸ ਦੇ ਨਾਲ ਲੋਕਾਂ ਨੂੰ ਕਾਫੀ ਆਸਾਨੀ ਹੋਏਗੀ। ਜਿਨ੍ਹਾਂ ਲੋਕਾਂ ਨੇ ਕੰਮਕਾਰ ਲਈ ਦਿੱਲੀ ਜਾਣਾ ਹੁੰਦਾ ਸੀ, ਉਹਨਾਂ ਦੀ ਪਰੇਸ਼ਾਨੀ ਹੱਲ ਹੋ ਜਾਏਗੀ।
ਪੰਜਾਬ ਰੋਡਵੇਜ਼ ਬਟਾਲਾ ਵੱਲੋਂ ਗੁਰਦਾਸਪੁਰ ਤੇ ਇਹਦੇ ਨਾਲ ਦੇ ਇਲਾਕਾ ਨਿਵਾਸੀਆਂ ਵਾਸਤੇ ਇੱਕ ਨਵੀਂ ਬੱਸ ਸਰਵਿਸ ਚਲਾਈ ਜਾ ਰਹੀ ਹੈ, ਜਿਹੜੇ ਕਿ 4 ਬੱਸਾਂ ਚੱਲਣਗੀਆਂ ਦਿੱਲੀ ਵਾਸਤੇ।
ਅੱਗੇ ਚੇਅਰਮੈਨ ਸਾਹਿਬ, ਈਓ ਸਾਹਿਬ ਨੇ ਦੱਸ ਹੀ ਦਿੱਤਾ, ਗੁਰਦਾਸਪੁਰ ਤੋਂ 10:30 33 ਤੇ ਚੱਲੇਗੀ, ਦੂਜੀ 2:12 ਤੇ ਚੱਲੇਗੀ, ਤੀਸਰੀ 2:53 ਤੇ ਚੱਲੇਗੀ ਤੇ ਚੌਥੀ 5:40 ਤੇ ਚੱਲੇਗੀ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਸਥਾਨਾਂ ਵਾਸਤੇ ਇਹਦੇ ਸਰਵਿਸ ਚਲਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਜੀ। ਧੰਨਵਾਦ।